Bhagwant Mann ਨੂੰ ਦੁਆ ਦੀ ਲੋੜ, Jassi Jasraj. Sangrur ਲੋਕ ਸਭਾ ਸੀਟ ਤੋਂ ਪੰਜਾਬ ਜਮਹੂਰੀ ਗੱਠਜੋੜ ਦੇ ਉਮੀਦਵਾਰ Jassi Jasraj ਨੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Bhagwant Mann ਨੂੰ ਲੰਮੇ ਹੱਥੀਂ ਲੈਂਦਿਆਂ ਕਿਹਾ ਕਿ ਉਹਨਾਂ ਨੂੰ ਪਤਾ ਹੈ ਕਿ Bhagwant Mann ਨੇ ਆਪਣੇ ਕੀਤੇ ਦੀ ਮਾਫੀ ਨਹੀਂ ਮੰਗਣੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ Bhagwant Mann ਨੇ ਜਿੰਨੇ ਗੁਨਾਹ ਕੀਤੇ ਹਨ, ਉਹਨਾਂ ਲਈ ਉਸ ਨੂੰ ਦੁਆ ਦੀ ਲੋੜ ਹੈ।
ਸਾਨੂੰ ਵੈਸੇ ਪਤਾ ਕੀ ਗੱਲ ਹੈ ਜੀ, ਇੱਕ ਬੰਦੇ ਦਾ ਨੇਚਰ ਪਤਾ ਹੁੰਦਾ, ਸਾਨੂੰ ਪਤਾ ਉਹਨੇ ਮਾਫੀ ਮੰਗਣੀ ਨਹੀਂ। ਜਿਹੜੇ ਬੰਦੇ ਦੇ ਸਾਹਮਣੇ ਉਹ ਤੋਂ ਬਹੁਤ ਉਮਰ 'ਚ ਵੱਡੇ ਤੇ ਆਪਣੇ ਆਪਣੇ ਖਿੱਤੇ ਦੇ superstar doctor Daljit Singh, number one eye surgeon of the world, of Asia, ਫਿਰ ਡਾਕਟਰ ਧਰਮਵੀਰ ਗਾਂਧੀ, ਹਰਿੰਦਰ ਸਿੰਘ ਖਾਲਸਾ ਤੇ ਛੋਟੇਪੁਰ Jassi Jasraj ਦੇ ਸਾਹਮਣੇ ਇੰਨੇ ਬੰਦੇ, ਗੁਰਪ੍ਰੀਤ ਘੁੱਗੀ, ਸੁਖਪਾਲ ਖਹਿਰਾ ਕੋ ਇੰਨੇ ਬੰਦੇ ਕੱਢਤੇ, ਮਤਲਬ ਕਿ ਸਾਰੇ ਬੰਦੇ ਮਾੜੇ ਸੀ ਯਾਰ, ਕੱਲਾ ਉਹੀ ਚੰਗਾ ਸੀ। ਸਾਨੂੰ ਪਤਾ ਸੀ ਉਹਦਾ ਗਰੂਰ ਐਡਾ ਤਗੜਾ ਆ, ਉਹਨੇ ਮਾਫੀ ਨਹੀਂ ਮੰਗਣੀ। ਇੱਕ ਭਰਾ ਦੇ ਨਾਤੇ ਤੁਸੀਂ ਕਹਿੰਦੇ ਹੋ ਨਾ ਵੀ ਆਰਟਿਸਟ ਭਰਾ ਆ, ਹਾਂ ਬਿਲਕੁਲ ਆਰਟਿਸਟ ਭਰਾ ਆ, ਆਮ ਆਦਮੀ ਪਾਰਟੀ ਦਾ ਮੇਰਾ ਕਲੀਗ ਵੀ ਸੀ, ਪਰ ਅਸੀਂ ਉਹਨੂੰ ਕਹਿੰਦੇ ਆ ਨਾ ਵੀ ਉਹਦੇ ਆਈ ਉਹਦੀਆਂ ਅੱਖਾਂ ਵੀ ਪੜ੍ਹਦੇ ਆ, ਉਹਦੇ ਬੁੱਲ ਵੀ ਪੜ੍ਹਦੇ ਆ, ਤੇ ਉਹਦੀ ਅੱਖ ਕੀ ਕਹਿੰਦੀ ਆ, ਉਹਦੇ ਦਿਮਾਗ 'ਚ ਕੀ ਚੱਲਦਾ। ਉਹ ਛੋਟਾ ਬਾਦਲ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਉਦੋਂ। ਬਾਦਲ ਦਾ ਕੀ ਸੀਗਾ, ਜੇ ਟੌਹੜਾ ਹੋਇਆ ਤਾਂ ਟੌਹੜੇ ਨੂੰ ਬੁੱਕਲ 'ਚ ਲੈ ਕੇ ਖਤਮ, ਤਲਵੰਡੀ ਹੋਇਆ ਬੁੱਕਲ 'ਚ ਲੈ ਕੇ ਖਤਮ। ਕਹਿੰਦੇ ਜਿਹਨੂੰ ਜੱਫੀ ਪਾ ਲਈ ਉਹ ਸਭ ਦੀਆਂ ਨਾਲ ਦਿਆਂ ਦੀਆਂ ਜੜ੍ਹਾਂ ਵੱਢ ਦਿੰਦਾ ਸੀ, ਕੋਈ ਰੁੱਖ ਉੱਗਣ ਨਹੀਂ ਸੀ ਦਿੰਦਾ। ਆਹੀ ਕੰਮ ਭਗਵਾਨ ਉਹ ਅਸਲ 'ਚ ਉਹਨੇ ਕੀਤਾ। ਬਾਦਲ ਸਿਆਣਾ ਇਸ ਗੱਲੋਂ ਆ ਕਿ ਉਹਨੇ ਕੀਤਾ ਬਣ ਕੇ, ਉਹ ਕੁਝ ਬਣ ਕੇ ਉਹਨੇ ਫੇਰ ਹੌਲੀ ਹੌਲੀ ਖੂੰਜੇ ਲਾਏ। ਇਹ ਹਾਲੇ ਬਣਿਆ ਹੈ ਨਹੀਂ ਸੀ, ਇਹਨੇ ਪਹਿਲਾਂ ਹੀ ਖੂੰਜੇ ਲਾਤੇ। ਹੁਣ ਜਦੋਂ ਉਹ ਅਸਰਾਨੀ ਸ਼ੋਲੇ ਫਿਲਮ ਦੇਖੀ ਹੈ ਤੁਸੀਂ, ਉਹ ਜਦੋਂ ਉਹ ਰੋਡ ਰੱਖਦੇ ਆ ਧਰਮਿੰਦਰ ਤੇ ਅਮਿਤਾਭ ਬੱਚਨ ਜੇਲ੍ਹ 'ਚ, ਅਸਰਾਨੀ ਕਹਿੰਦਾ ਆਧੇ ਇਧਰ ਜਾਓ, ਆਧੇ ਇਧਰ ਜਾਓ, ਬਾਕੀ ਮੇਰੇ ਪਿੱਛੇ ਆਓ। ਪਿੱਛੇ ਦੇਖਦਾ ਪਿੱਛੇ ਕੋਈ ਹੈ ਹੀ ਨਹੀਂ। Bhagwant Mann ਦਾ ਵੀ ਇਹੀ ਹਾਲ ਹੈ। ਉਹਨਾਂ ਕਹਾ ਕੋਈ ਗੱਲ ਨਹੀਂ ਬਾਈ, ਜਲਾਲਾਬਾਦ ਤੇਰੇ ਨਾਨਕੇ ਸੀ, ਜਲਾਲਾਬਾਦ ਕੀ ਸੀ ਤੇਰਾ, ਇਹ ਐਮਪੀ Sangrur ਦਾ ਲੜੂੰਗਾ ਮੈਂ ਉੱਥੇ ਵੀ, ਹੈ ਨਾ। ਇਹ ਪਹਿਲਾ ਲੱਡੂ ਫੂਟਾ, ਫਿਰ ਦੂਸਰਾ ਲੱਡੂ ਫੂਟਾ। ਉਹਨੇ ਸੋਚਿਆ ਇੱਥੇ ਤਾਂ ਐਮਪੀ ਤਾਂ ਹੈਗਾ ਹੀ ਆ, ਜੱਸੀ ਤਾਂ ਪਾਗਲ ਹੈ ਜਿਹੜਾ ਬਠਿੰਡੇ ਲੜ ਲਿਆ, ਇਹਨੇ ਕਿਹੜਾ ਜਿੱਤਣਾ ਸੀ। ਉਹਨੂੰ ਪਤਾ ਹੀ ਚੰਗੀ ਤਰ੍ਹਾਂ ਕਿ ਉਹਨੇ ਮਨਪ੍ਰੀਤ ਬਾਦਲ ਜਿਤਾਉਣਾ ਸੀ, ਕੇਜਰੀਵਾਲ ਨੂੰ ਆਉਣ ਨਹੀਂ ਸੀ ਦਿੱਤਾ ਸੀ। ਦਸ, ਗਿਆਰਾਂ, ਬਾਰਾਂ ਅਪ੍ਰੈਲ ਦੋ ਹਜ਼ਾਰ ਚੌਦਾਂ ਇਤਿਹਾਸ 'ਚ ਲਿਖਿਆ ਹੋਇਆ। ਕੇਜਰੀਵਾਲ ਸੁਨਾਮ ਤੋਂ ਮੋੜਿਆ ਉਹਨੇ, ਬਠਿੰਡੇ ਨਹੀਂ ਵੜਨ ਦਿੱਤਾ। ਜਦ ਕੇ ਕਹਿੰਦਾ ਸੀ ਢੀਂਡਸਾ ਮਾਂਜਤਾ, ਬਾਦਲ ਮਾਂਜਤਾ, ਕਿਉਂ ਬਾਦਲ ਦੇ ਤੇਰੇ ਨਾਲ ਗੁਆਂਢ 'ਚ ਬੈਠਾ ਸੀ, ਉੱਥੇ ਕਿਉਂ ਨਹੀਂ ਆਉਣ ਦਿੱਤਾ? ਅੱਜ ਜਿਹੜਾ Bhagwant Mann ਹੈ ਉਹਨੂੰ ਅਸੀਂ ਇਹੀ ਕਹਿੰਦੇ ਆ ਬਾਈ, ਪਰਮਾਤਮਾ ਤੈਨੂੰ ਸਦਬੁੱਧੀ ਦੇਵੇ, ਜਿੰਨਾ ਕਲੰਕ ਤੇਰੇ ਮੱਥੇ ਤੇ ਲੱਗ ਗਿਆ ਤੈਨੂੰ ਇਹ ਕਦੀ ਅੱਜ ਤੋਂ ਬੁਢਾਪੇ 'ਚ ਜੇ ਜਿਉਂਦਾ ਰਿਹਾ ਉਦੋਂ ਤੱਕ ਬਾਈ, ਜੇ ਮੈਂ ਵੀ ਜਿਉਂਦਾ ਰਿਹਾ, ਇੱਕ ਦਿਨ ਫੁੱਟ ਫੁੱਟ ਕੇ ਰੋ ਕੇ ਕਹੂਗਾ ਕਿ ਹਾਂ ਪੰਜਾਬ ਨਾਲ ਮੇਰੇ ਤੋਂ ਗੱਦਾਰੀ ਹੋ ਗਈ ਸੀ। ਬਾਈ ਜੀ ਬਹੁਤ ਭਾਰੀ ਕੀਮਤ ਚੁਕਾਉਣੀ ਪੈਂਦੀ ਹੈ ਜਦੋਂ ਤੁਸੀਂ ਕਹਿੰਦੇ ਹੋ ਨਾ ਵੀ ਲੇਖਾ ਦੇਣਾ ਪੈਂਦਾ, ਆਪਾਂ ਮੰਨਦੇ ਆ ਨਾ, ਜੇ ਇੱਕ ਇਸ ਬੰਦੇ ਨਾਲ ਮੈਂ ਧੱਕਾ ਕਰ ਦੇਵਾਂ, ਜਿਹੜੇ ਬੰਦਿਆਂ ਤੇ ਪਰਚੇ ਕਰਾਏ ਉਹਨਾਂ ਨੇ ਲੇਖਾ ਦੇਣਾ ਪੈਂਦਾ ਹੈ ਨਾ, ਜਿਨ੍ਹਾਂ ਨੇ ਸਾਡੇ ਨਿਰਦੋਸ਼ ਬੱਚੇ ਮਾਰੇ ਚੁਰਾਸੀ 'ਚ, ਲੇਖਾ ਦੇਣਾ ਪੈਂਦਾ। ਬਾਈ Bhagwant Mann, ਤੂੰ ਤਾਂ ਪੂਰੀ ਇੱਕ ਕ੍ਰਾਂਤੀ ਖਾ ਗਿਆ, ਇੱਕ ਰੈਵੋਲੂਸ਼ਨ ਖਾ ਗਿਆ ਤੂੰ, ਲੋਕਾਂ ਦਾ ਅੱਜ ਤੇ ਲੋਕਾਂ ਦਾ ਕੱਲ੍ਹ ਖਾ ਗਿਆ। ਉਹ ਜਿਹੜੇ ਕਿਸਾਨ ਅੱਜ ਖੁਦਕੁਸ਼ੀਆਂ ਕਰ ਰਹੇ ਨੇ, ਤੇਰਾ ਸ਼ੇਅਰ ਨਾਲ ਹੈ ਉਹਦੇ 'ਚ, ਕਿਉਂਕਿ ਜੇ ਉਦੋਂ ਇਮਾਨਦਾਰ ਲੋਕਾਂ ਦੀ ਸੱਚੀ ਸੁੱਚੀ ਸਰਕਾਰ ਆ ਜਾਂਦੀ ਤਾਂ ਬਾਈ ਪੰਜਾਬੀ ਪੁੱਤ ਜੇ ਸਿਰ ਜੋੜ ਲੈਂਦੇ ਤੇ ਬਾਈ ਅੱਜ ਤਕਦੀਰ ਕੈਪਟਨ ਦੇ ਪੈਰਾਂ 'ਚ ਨਹੀਂ ਸੀ ਜਾਣਾ ਪੰਜਾਬ ਨੇ, ਅਰੂਸਾ ਦੇ ਪੈਰਾਂ 'ਚ ਨਹੀਂ ਸੀ ਜਾਣਾ ਪੰਜਾਬ ਨੇ। ਸੋ ਇਹਦੇ 'ਚ ਯੋਗਦਾਨ Bhagwant Mann ਦਾ ਵੀ ਹੈ। ਬਾਕੀ Bhagwant Mann ਨੂੰ ਹੁਣ ਜ਼ਿਆਦਾ ਅਸੀਂ ਉਹ ਨਹੀਂ ਕਹਿਣਾ ਚਾਹੁੰਦੇ, ਅਸੀਂ ਉਹਨੂੰ ਕਹਿੰਦੇ ਤੇਰੇ ਲਈ, ਉਹ ਕਹਿੰਦਾ ਨਾ, ਉਹ ਪਿੱਛੇ ਜੇ ਕਹਿੰਦਾ ਮੈਨੂੰ ਦੱਸਿਆ, ਕਹਿੰਦੇ ਕਹਿੰਦਾ ਜੱਸੀ ਨੂੰ ਦਵਾਈ ਦੀ ਲੋੜ ਹੈ, ਹੈਨਾ? ਮੈਨੂੰ ਇਹ ਕਹਿੰਦਾ ਦਵਾਈ ਦੀ ਲੋੜ ਹੈ, ਤਾਂ ਮਤਲਬ ਮੈਂ ਦਵਾਈ ਨਾਲ ਠੀਕ ਹੋ ਸਕਦਾ। ਇੱਕ ਟਾਈਮ ਆਉਂਦਾ ਜਦੋਂ ਡਾਕਟਰ ਕਹਿੰਦੇ ਆ ਬਾਈ ਦਵਾਈ ਨਹੀਂ, ਹੁਣ ਤਾਂ ਦੁਆ ਹੀ ਅਸਰ ਕਰੂਗੀ। ਇੰਨੀਆਂ ਬਦਦੁਆਵਾਂ ਲੈ ਲਈਆਂ ਮਾਨਾ, ਕਿੱਥੋਂ ਤੱਕ? ਇੱਥੇ ਹੀ ਇੱਥੇ ਹੀ ਲੇਖੇ ਦੇ ਦੇਣੇ ਪੈਣੇ ਆ।